ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸ਼ਹਿਰ ਦੇ ਤਿਬੜੀ ਰੋਡ ਤੇ ਭਾਈ ਲਾਲੋ ਚੌਕ ਦੇ ਨਿਰਮਾਣ ਨੂੰ ਲੈ ਕੇ ਵਿਵਾਦ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਗੁਰਦਾਸਪੁਰ ਦੇ ਕਾਂਗਰਸੀ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਦਾ ਦੋਸ਼ ਹੈ ਕਿ ਚੌਂਕ ਦੇ ਨਿਰਮਾਣ ਵਿੱਚ ਪ੍ਰਸ਼ਾਸਨ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਇਸ਼ਾਰੇ ਤੇ ਰੋੜੇ ਵਿਛਾ ਰਿਹਾ, ਜਦਕਿ ਨਗਰ ਕੌਂਸਲ ਵੱਲੋਂ ਬਕਾਇਦਾ ਇਸ ਦੀ ਮਨਜ਼ੂਰੀ ਅਤੇ ਸੰਬੰਧਿਤ ਵਿਭਾਗਾਂ ਤੋਂ ਐਨਓਸੀ ਲੈਣ ਤੋਂ ਬਾਅਦ ਸ਼ੁਰੂ ਕੀਤਾ ਗਿਆ ਸੀ।
ਇੱਥੇ ਆ ਲੋਕ ਇਨਕਰੋਚਮੈਂਟ ਆਪੇ ਹੀ ਆਪਣੀ ਮਰਜ਼ੀ ਨਾਲ ਇਨਕਰੋਚਮੈਂਟਾਂ ਹਟਾ ਰਹੇ ਆ ਵੀ ਟ੍ਰੈਫਿਕ ਜੈਮ ਲੱਗਦੇ ਆ, ਉਹਨਾਂ ਦੇ ਕਾਰੋਬਾਰ ਡਿਸਟਰਬ ਹੋਏ ਆ, ਗਾਹਕ ਆਉਂਦਾ ਖਲੋਂਦਾ ਕੋਈ ਨਹੀਂ, ਕਿਉਂਕਿ ਪਿੱਛੋਂ ਟੀ ਟੀ ਜਦੋਂ ਵੱਜਦੀਆਂ ਤੇ ਹਾਰਨ ਤੇ ਉਹ ਆਪਣੀ ਇਨਕਰੋਚਮੈਂਟ ਜਿਹੜੇ ਸ਼ੈੱਡ ਵਧਾਏ ਆ, ਥੜੇ ਵਧਾਏ, ਉਹ ਪਿੱਛੇ ਕਰ ਰਹੇ ਆ। ਤੇ ਮੈਂ ਇੱਥੇ ਰੁਕਿਆ, ਬਟਾਲੇ ਤੋਂ ਆਇਆ ਤਾਂ ਆਣ ਕੇ ਧੰਨਵਾਦ ਕਰਨ ਲਈ ਵੀ ਬਹੁਤ ਤੁਹਾਡਾ ਧੰਨਵਾਦ, ਤੇ ਬਾਕੀ ਵੀ ਅਪੀਲ ਕੀਤੀ ਵੀ ਸ਼ਹਿਰ ਵਾਸੀਆਂ ਨੇ ਇਹਨਾਂ ਵੱਲ ਵੇਖ ਕੇ ਬਾਕੀ ਵੀ ਲੋਕ ਸਮਝਣ ਤੇ ਆਪਣੀਆਂ ਦੁਕਾਨਾਂ ਦੇ ਜਿਹੜੀ ਇਨਕਰੋਚਮੈਂਟ ਕੀਤੀ ਆ ਉਹਨਾਂ ਨੂੰ ਨਾ ਕਰਨ, ਤੇ ਸ਼ਹਿਰ ਦੇ ਜਿਹੜਾ ਕਾਰੋਬਾਰ ਡਿਸਟਰਬ ਹੋ ਰਿਹਾ ਸਾਰੇ ਦੁਕਾਨਦਾਰ ਭਰਾਵਾਂ ਦਾ, ਉਹਨਾਂ ਵਾਸਤੇ ਹੀ ਇਹ ਬੇਨਤੀ ਕਰਨੀ ਆ। ਸੋ ਇਸ ਕਰਕੇ ਮੈਂ ਇਹਨਾਂ ਨੂੰ ਧੰਨਵਾਦ ਕਰਨ ਲਈ ਰੁਕਿਆ। ਉਨੀ ਦੇਰ ਨੂੰ ਇੱਥੇ ਵੱਡੀ ਬੱਸ ਭਰ ਕੇ ਪੁਲਿਸ ਦੀ, ਪੰਜ ਸੱਤ ਵੱਡੀਆਂ ਗੱਡੀਆਂ, ਡੀਐਸਪੀ ਸਾਹਿਬ, ਪਤਾ ਨਹੀਂ ਕੌਣ ਕੌਣ ਇੱਥੇ ਆ ਗਿਆ। ਮੈਨੂੰ ਤਾਂ ਸਮਝ ਨਹੀਂ ਆਈ ਵੀ ਹੋਇਆ ਕੀ ਆ। ਹੁਣ ਆਏ ਆ ਇੱਥੇ ਡੀਐਸਪੀ ਸਾਹਿਬ ਤੇ ਸਾਰੀ ਪੁਲਿਸ, ਮੈਂ ਕਿਹਾ ਦੱਸੋ ਵੀ ਕੀ ਹੋਇਆ, ਤੇ ਹੁਣ ਪਰੇ ਨੂੰ ਜਾਂਦੇ ਆ, ਕਹਿੰਦੇ ਹੋਇਆ ਤੇ ਕੱਖ ਵੀ ਨਹੀਂ, ਹੋਇਆ ਤੇ ਕੱਖ ਵੀ ਨਹੀਂ ਕਹਿੰਦੇ। ਤੇ ਫਿਰ ਮੈਂ ਕਿਹਾ ਦੌੜਦੇ ਕਿਉਂ ਹੁੰਦੇ ਜੇ? ਉਹ ਮੇਰੀ ਗੱਲ ਨਹੀਂ ਯਾਰ ਸਮਝ ਆ ਰਹੀ ਵੀ ਅਸੀਂ ਆਹ ਇਨਕਰੋਚਮੈਂਟ ਦਿਖਾਇਓ ਯਾਰ ਵੀ ਆਹ ਲੋਕ ਇਨਕਰੋਚਮੈਂਟ ਆਪਣੀ ਮਰਜ਼ੀ ਨਾਲ ਪਰੇ ਕਰ ਰਹੇ ਆ। ਦੱਸੋ ਵੀ ਇਹ ਪੁਲਿਸ ਦਾ ਕੰਮ ਆ ਜਿਹੜਾ ਅਸੀਂ ਕਰਵਾ ਰਹੇ ਹਾਂ ਹੱਥ ਜੋੜ ਕੇ। ਇਹ ਵੀ ਇਸ ਕਰਕੇ ਕਰ ਰਹੇ ਆ ਲੋਕ ਕਿਉਂਕਿ ਪਿਆਰ ਕਰਦੇ ਆ ਮੇਰੇ ਨਾਲ, ਮੇਰੀ ਰਿਸਪੈਕਟ ਕਰਦੇ, ਮੈਂ ਇਹਨਾਂ ਦੀ ਰਿਸਪੈਕਟ ਕਰਦਾ ਆ, ਨਹੀਂ ਤਾਂ ਕੋਈ ਇੰਚ ਨਹੀਂ ਛੱਡਦਾ ਜਗ੍ਹਾ। ਔਰ ਇਹਨਾਂ ਨੂੰ ਬੇਨਤੀ ਕੀਤੀ ਆ ਸਾਰਿਆਂ ਨੂੰ, ਇਹ ਕਰ ਰਹੇ ਆ, ਉੱਧਰੋਂ ਵੀ ਅਸੀਂ ਚੌਂਕ ਖੁੱਲ੍ਹਾ ਕਰ ਰਹੇ ਆ, ਇੱਧਰੋਂ ਵੀ ਖੁੱਲ੍ਹਾ ਕਰ ਰਹੇ ਆ ਚੌਂਕ, ਵੀ ਸਲਿੱਪ ਰੋਡਸ ਬਣ ਜਾਣ, ਜਿਹੜੀ ਟ੍ਰੈਫਿਕ ਆ ਉਹ ਅੱਧੀ ਅੱਧੀ ਰਹਿ ਜੇ। ਜਿਹਨੇ ਸੰਗਲਪੁਰੇ ਰੋਡ ਨੂੰ ਸ਼ਹਿਰੋਂ ਜਾਣਾ ਉਹ ਪਿੱਛੋਂ ਹੀ ਉਸ ਰੋਡ ਦੇ ਵਿੱਚ ਸਲਿੱਪ ਰੋਡ 'ਚ ਜਾਵੇ ਤੇ ਇੱਧਰ ਨੂੰ ਮੁੜ ਜੇ, ਤੇ ਜਿਹੜਾ ਸਿੱਧਾ ਜਾਣਾ ਉਹ ਸਿੱਧਾ ਆ ਜੇ। ਆਟੋਮੈਟਿਕਲੀ ਟ੍ਰੈਫਿਕ ਜਿਹੜੀ ਆ ਉਹਦਾ ਜਿਹੜਾ ਬੋਝ ਆ ਉਹ ਚੌਂਕ ਤੇ ਘੱਟ ਜਾਏਗਾ। ਪਰ ਇਹ ਜ਼ਿੰਮੇਵਾਰੀ ਕਿਹਦੀ ਆ? ਇਹ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਆ, ਜਿਹੜੀ ਜ਼ਿੰਮੇਵਾਰੀ ਮੈਂ ਤੇ ਮੇਰਾ ਬ੍ਰਦਰ ਬਲਜੀਤ ਪਾੜਾ ਨਿਭਾ ਰਿਹਾ।
ਗੁਰਦਾਸਪੁਰ ਦੇ ਸ਼ਹੀਦ ਭਗਤ ਸਿੰਘ ਜੂਡੋ ਕਲੱਬ ਨੇ ਬਹੁਤ ਹੀ ਨਾਮਵਰ ਜੂਡੋ ਖਿਡਾਰੀ ਦੇਸ਼ ਨੂੰ ਦਿੱਤੇ ਹਨ। ਇਹਨਾਂ ਵਿੱਚੋਂ ਕਈ ਵੱਡੇ ਅਹੁਦਿਆਂ ਤੇ ਰਹਿ ਕੇ ਵੀ ਸੇਵਾ ਨਿਭਾ ਰਹੇ ਹਨ। ਇਹ ਸੈਂਟਰ ਲਗਾਤਾਰ ਚੋਟੀ ਦੇ ਖਿਡਾਰੀ ਪੈਦਾ ਕਰ ਰਿਹਾ ਹੈ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਗਰੀਬ ਪਰਿਵਾਰਾਂ ਨਾਲ ਵੀ ਸੰਬੰਧਿਤ ਰੱਖਦੇ ਹਨ। ਅਜਿਹਾ ਇੱਕ ਉੱਭਰਦਾ ਜੂਡੋ ਖਿਡਾਰੀ 13 ਵਰ੍ਹਿਆਂ ਦਾ ਪਿਊਸ਼, ਜਿਸ ਦੇ ਪਿਤਾ ਸਵੇਰੇ ਸਾਈਕਲ ਤੇ ਅਖਬਾਰਾਂ ਵੰਡਣ ਦਾ ਕੰਮ ਕਰਦੇ ਹਨ ਤੇ ਰਸ਼ੀਅਨ ਗੇਮ ਕਰਾਸ ਦਾ ਨੈਸ਼ਨਲ ਚੈਂਪੀਅਨ ਬਣ ਕੇ ਉੱਭਰਿਆ ਹੈ।
ਮੇਰਾ ਨਾਮ ਪਿਊਸ਼ ਹੈ ਅਤੇ ਮੈਂ 2 ਸਾਲ ਪਹਿਲਾਂ ਗੇਮ ਸਟਾਰਟ ਕੀਤੀ ਸੀ ਖੇਡਣੀ ਅਤੇ ਮੈਂ ਛੱਤੀਸਗੜ੍ਹ ਰਾਏਪੁਰ ਖੇਡਣ ਗਿਆ ਸੀ ਅਤੇ ਉਹ 'ਚੋਂ ਗੋਲਡ ਮੈਡਲ ਹਾਸਿਲ ਕੀਤਾ ਅਤੇ ਮੇਰੇ ਪਿਤਾ ਜੀ ਸਵੇਰੇ ਅਖਬਾਰ ਵੰਡਣ ਜਾਂਦੇ ਆ ਸਵੇਰੇ 4 ਵਜੇ ਅਤੇ ਬਹੁਤ ਮਿਹਨਤ ਕਰਦੇ ਅਤੇ ਮੈਂ ਆਪਣੇ ਘਰ ਦੇ ਹਾਲਾਤ ਸੁਧਾਰਨਾ ਚਾਹੁੰਦਾ। ਮੈਂ ਓਲੰਪਿਕ ਖੇਡਣਾ ਚਾਹੁੰਦਾ ਵਾਂ ਅਤੇ ਨੌਕਰੀ ਵੀ ਪੁਲਿਸ ਜਾਂ ਆਰਮੀ ਵਿੱਚ ਮੈਂ ਜੁਆਇਨ ਹੋਣਾ ਚਾਹੁੰਦਾ।
ਸਰ, ਮੇਰਾ ਨਾਮ ਸੰਤੋਸ਼ ਰਾਣੀ ਹੈ ਔਰ ਮੇਰਾ ਬੇਟਾ ਇਸ ਵਾਰ ਛੱਤੀਸਗੜ੍ਹ ਰਾਏਪੁਰ ਤੋਂ ਜਿੱਤ ਕੇ ਆਇਆ ਗੋਲਡ ਮੈਡਲ ਔਰ ਬਹੁਤ ਖੁਸ਼ੀ ਹੈ। ਸਿਰਫ ਮੈਨੂੰ ਨਹੀਂ, ਜੋ ਵੀ ਇਹਨਾਂ ਨਾਲ ਰਿਲੇਟਿਵ ਆ, ਜੋ ਵੀ ਇਹਨਾਂ ਦੇ ਸਾਰੇ ਰਿਸ਼ਤੇਦਾਰ ਨੇ, ਸਾਰੇ ਹੀ ਬਹੁਤ ਖੁਸ਼ੀ ਨੇ। ਸਾਨੂੰ ਬਹੁਤ ਜ਼ਿਆਦਾ ਕਾਲਸ ਆ ਰਹੀਆਂ ਮੁਬਾਰਕਬਾਦ ਦੀਆਂ। ਸਾਨੂੰ ਬਹੁਤ ਖੁਸ਼ੀ ਹੈ ਸਰ ਇਸ ਚੀਜ਼ ਦੀ। ਘਰ ਦੇ ਹਾਲਾਤ ਤੇ ਅਸੀਂ ਮਿਡਲ ਫੈਮਿਲੀ ਤੋਂ ਵੀ ਥੋੜ੍ਹਾ ਕਹੀਏ ਕਿ ਉਹ ਤੋਂ ਵੀ ਨੀਚੇ ਹੀ ਆ, ਕਿਉਂਕਿ ਇਹਨਾਂ ਦੇ ਪਾਪਾ ਬਹੁਤ ਮਿਹਨਤ ਕਰਦੇ ਆ, ਸਵੇਰੇ ਉੱਠ ਕੇ ਅਖਬਾਰ ਵਗੈਰਾ ਵੰਡਦੇ ਆ, ਫਿਰ ਬਾਕੀ ਟਾਈਮ 'ਚੋਂ ਮਜ਼ਦੂਰੀ ਵਗੈਰਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਚੱਲਦਾ ਪਿਆ ਸਾਡਾ। ਔਰ ਥੋੜ੍ਹਾ ਬਹੁਤ ਮਦਰ ਇਨ ਲੋ, ਫਾਦਰ ਇਨ ਲੋ ਥੋੜ੍ਹੀ ਬਹੁਤ ਸਾਡੀ ਹੈਲਪ ਕਰਦੇ ਆ ਔਰ ਸਾਡਾ ਗੁਜ਼ਾਰਾ ਚੱਲ ਰਿਹਾ। ਔਰ ਬਸ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਘਰ ਦੇ ਹਾਲਾਤ।
ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਥਾਣਾ ਦੀ ਪੁਲਿਸ ਵੱਲੋਂ ਇੱਕ ਅਜਿਹੇ ਚੋਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੇ ਚੋਰੀ ਦੇ ਕਈ ਮਾਮਲੇ ਵੱਖ-ਵੱਖ ਥਾਣਿਆਂ ਵਿੱਚ ਦਰਜ ਹਨ ਤੇ ਥਾਣਾ ਤਿੱਬੜ ਵਿੱਚ ਦਰਜ ਇੱਕ ਮਾਮਲੇ ਵਿੱਚੋਂ ਭਗੌੜਾ ਵੀ ਚੱਲ ਰਿਹਾ ਤੇ ਇਸ ਦੇ ਦੋ ਹੋਰ ਸਾਥੀ ਇਸ ਦੇ ਨਾਲ ਚੋਰੀਆਂ ਵਿੱਚ ਸ਼ਾਮਿਲ ਸਨ, ਜਿਨ੍ਹਾਂ ਵਿੱਚੋਂ ਇੱਕ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ, ਜਦਕਿ ਦੂਸਰਾ ਪਹਿਲਾਂ ਹੀ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾ ਚੁੱਕਿਆ ਹੈ। ਥਾਣਾ ਪੁਰਾਣਾ ਸ਼ਾਲਾ ਵਿਖੇ ਇਸ ਦੇ ਖਿਲਾਫ ਵੱਖ-ਵੱਖ ਘਰਾਂ ਵਿੱਚ ਚੋਰੀਆਂ ਕਰਨ ਦੇ ਤਿੰਨ ਮਾਮਲੇ ਦਰਜ ਹਨ।
ਅਸੀਂ ਸੰਨੀ ਉਰਫ ਚੀਤਾ, ਪੁੱਤਰ ਮੋਹਨ ਸਿੰਘ, ਵਾਸੀ ਕਾਹਨੂੰਵਾਨ, ਇਹਨੂੰ ਵੱਖ-ਵੱਖ ਚੋਰੀ ਦੇ ਕੇਸਸ ਦੇ ਵਿੱਚ ਆਪਣੇ ਅਰੈਸਟ ਕੀਤਾ। ਇਹ ਸਾਡੇ ਕੋਲ ਸਾਡੇ ਥਾਣੇ ਦੇ ਵਿੱਚ 63 ਸਨ 22 ਦਾ ਤੇ 15 ਤੇ 20 ਮੁਕੱਦਮਾ ਨੰਬਰ ਸਨ 23 ਦਾ ਇਹ ਦਰਜ ਨੇ, ਜੋ ਬਾਈ ਨੇਮ ਇਹਦੇ ਖਿਲਾਫ ਦਰਜ ਸੀਗੇ। ਇਹਦੇ ਵਿੱਚ ਇਹਦੇ ਹੋਰ ਦੋ ਸਾਥੀ ਨੇ, ਜਿਨ੍ਹਾਂ ਵਿੱਚੋਂ ਇੱਕ ਸਾਥੀ ਜਿਹੜਾ ਉਹਨੂੰ ਅਸੀਂ ਪਹਿਲਾਂ ਹੀ ਅਰੈਸਟ ਕਰ ਚੁੱਕੇ ਹਾਂ ਤੇ ਇਸ ਦੀ ਗ੍ਰਿਫਤਾਰੀ ਕੱਲ੍ਹ ਪਾਈ ਗਈ ਹੈ ਤੇ ਇਸ ਦੇ ਨਾਲ ਨਾਲ ਇਸ ਦਾ ਇੱਕ ਹੋਰ ਜਿਹੜਾ ਸਾਥੀ ਹੈ, ਉਹ ਦੱਸਿਆ ਜਾ ਰਿਹਾ ਕਿ ਉਸ ਦੀ ਮੌਤ ਹੋ ਚੁੱਕੀ ਹੈ। ਫਰਦਰ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਇਹਦਾ ਰਿਮਾਂਡ ਲੈ ਕੇ ਜਿਹੜੀ ਰਿਕਵਰੀ ਆ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਸੰਨੀ ਉਰਫ ਚੀਤਾ ਜੀ, ਇਹ ਕਾਫੀ ਦੇਰ ਤੋਂ ਇਹਦੇ ਮਗਰ ਅਸੀਂ ਲੱਗੇ ਹੋਏ ਸੀਗੇ, ਬਟ ਕੁਝ ਦਿਨ ਪਹਿਲਾਂ ਇਹ ਸਾਡੀ ਪੁਲਿਸ ਪਾਰਟੀ ਨੂੰ ਚਕਮਾ ਦੇ ਗਿਆ ਸੀ ਤੇ ਉਹ ਪੁਲਿਸ ਪਾਰਟੀ ਨੇ ਉਹਨੂੰ ਐਜ਼ ਮੋਟੀਵੇਸ਼ਨ ਲੈਂਦੇ ਹੋਏ ਤੇ ਇਹਨੂੰ ਨਾਲ ਦੀ ਨਾਲ ਹੀ ਦੂਸਰੇ ਤੀਸਰੇ ਦਿਨ ਫਿਰ ਇਹਨੂੰ ਕਾਬੂ ਕਰ ਲਿਆ।
ਬਟਾਲਾ ਦੇ ਪਹਾੜੀ ਗੇਟ ਸਥਿਤ ਕੱਪੜਿਆਂ ਦੀ ਦੁਕਾਨ ਵਿੱਚ ਬੜੀ ਹੀ ਚਲਾਕੀ ਨਾਲ ਕੁਝ ਚੋਰ ਕੱਪੜੇ ਚੋਰੀ ਕਰਕੇ ਨਿਕਲ ਗਏ ਤੇ ਇਹਨਾਂ ਚੋਰਾਂ ਵਿੱਚ ਔਰਤਾਂ ਵੀ ਸ਼ਾਮਿਲ ਸਨ ਤੇ ਇਹ ਗ੍ਰਾਹਕ ਬਣ ਕੇ ਦੁਕਾਨ ਤੇ ਆਏ ਸਨ। ਇਸ ਸੰਬੰਧੀ ਥਾਣਾ ਸਿਟੀ ਬਟਾਲਾ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਤੇ ਇਹ ਘਟਨਾ ਦੁਕਾਨ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਗੁਰਦਾਸਪੁਰ HR international school ਦੇ ਬਿਲਕੁਲ ਬਾਹਰ ਨੈਸ਼ਨਲ ਹਾਈਵੇ ਤੇ ਟਰਾਲਾ ਪਲਟ ਗਿਆ ਤੇ ਡਰਾਈਵਰ ਦੀ ਮੌਤ ਹੋ ਗਈ। ਪਠਾਨਕੋਟ ਤੋਂ ਅੰਮ੍ਰਿਤਸਰ ਨੂੰ ਇਹ ਜਾ ਰਿਹਾ ਸੀ ਟਰੱਕ ਡਰਾਈਵਰ ਤੇ ਗੁਰਦਾਸਪੁਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਟਾਇਰ ਫਟਣ ਤੋਂ ਬਾਅਦ ਪਲਟ ਗਿਆ ਤੇ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ।
हमारा नाम है पीयूष पटेल।
कहाँ से आ रहे थे, कहाँ जाना था?
जा रहे थे जम्मू। जम्मू से वापसी जा रहे थे अमृतसर, लोड करने के लिए माल।
क्या माल लोड करना था?
ड्रम लोड करना था।
अच्छा।
हाँ।
तो फिर क्या हुआ, ये कैसे हादसा हुआ?
ये टायर फटने की वजह से हो गया।
ट्रक नीचे गिर गया पुल से?
हाँ, शीशा फूट गया। और मैं मोबाइल चला रहा था, शीशा फूट गया और मैं तुरंत बाहर आ गया।
भाई, मैं बोला, "भाई, भाई," तो भाई कुछ बोल नहीं रहा। मैं बाहर आ गया तुरंत। ऐसे पैर मेरा, ऐसे मेरा पैर, मेरा फोन मेरे पैर के आगे आ गया। मैं फोन उठाया, तुरंत फोन को अपने जेब में डाल लिया। मैं फिर तुरंत भाई की तरफ गया, "भाई, भाई।" भाई कुछ बोल ही नहीं रहा।
क्या नाम है उसका?
उसका नाम है, ऐसे नाम है मुनेश पटेल।
आपका क्या नाम है?
मेरा नाम है पीयूष। वैसे आधार कार्ड में उसको क्या कहते हैं, अभय, अभय कुमार चल रहा मेरा। उसका नाम।
बाप का क्या नाम है?
हाँ?
बाप का क्या नाम है?
किसके?
तुम्हारे।
हमारे पिताजी का नाम है अरुण कुमार।
कहाँ के रहने वाले?
फतेहपुर के रहने वाले हैं।
कहाँ पे फतेहपुर?
फतेहपुर, ये उसको क्या कहते हैं?
कौन सा डिस्ट्रिक्ट, स्टेट पड़ता है?
ये कानपुर के आगे ये जो अपना फतेहपुर नहीं है, लखनऊ वाला, लखनऊ बाईपास।
कितने जने सवार थे आप?
हाँ?
ट्रक में कितने जने थे आप और कितने जने थे आप?
मैं और मेरा भाई।
दो ही थे?
दो ही बंदे थे।
अभी भाई निकल पाया?
हाँ?
अमृतसर जा रहे थे?
इस समय लोडिंग को जा रहे थे।
जम्मू जा रहे थे?
जम्मू से वापस जा रहे थे अमृतसर।
अमृतसर जाना था?
हाँ।
भाई निकल पाया कि नहीं निकल पाया बाहर?
भाई अभी नहीं निकल पाया।
मौके पे पुलिस पहुंच चुकी है?
हाँ?
पुलिस आ चुकी है, पुलिस? हाँ, पुलिस है।
ਜੀ, ਮੇਰਾ ਨਾਮ ਕਾਂਸਟੇਬਲ ਦਰਵਿੰਦਰ ਸਿੰਘ ਹੈ, ਮੈਂ ਐਸਐਸਐਫ ਗੁਰਦਾਸਪੁਰ ਤੋਂ ਬੋਲ ਰਿਹਾ। ਤੇ ਸਾਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਕਿ ਇੱਕ ਜਿਹੜਾ ਟਰੱਕ ਹੈ, ਉਹਦੇ ਟਾਇਰ ਪੱਟਣ ਕਰਕੇ ਉਹ ਜਿਹੜਾ ਨਵਾਂ ਬੱਸ ਸਟੈਂਡ ਹੈ, ਉਸ ਤੋਂ ਜਿਹੜਾ ਉਹ ਨੀਚੇ ਉਤਰ ਗਿਆ ਫਲਾਈਓਵਰ ਤੋਂ। ਆਪਾਂ ਮੌਕੇ ਤੇ ਆ ਕੇ ਦੇਖੇ ਦੇ ਵਿੱਚ ਦੋ ਬੰਦੇ ਜਿਹੜੇ ਉਹ ਵਿੱਚ ਫਸੇ ਹੋਏ ਸੀ, ਜਿਹਦੇ ਵਿੱਚੋਂ ਇੱਕ ਨੂੰ ਤਾਂ ਨਿਕਾਲ ਲਿਆ, ਉਹ ਠੀਕ ਹੈ ਤੇ ਨੋਰਮਲ ਸੱਟਾਂ ਲੱਗੀਆਂ, ਉਹਨੂੰ ਐਂਬੂਲੈਂਸ 'ਚ ਹਸਪੀਟਲ ਭੇਜਤਾ। ਤੇ ਇੱਕ ਜਿਹੜਾ ਆ ਉਹ ਵਿੱਚ ਫਸਿਆ ਹੋਇਆ, ਉਹ ਨਹੀਂ ਨਿਕਲ ਰਿਹਾ ਤੇ ਉਹ ਹਾਈਡਰਾ ਬੁਲਾਇਆ ਹਾਈਵੇ ਵਾਲੇ।
ਹਾਈਵੇ ਨੂੰ ਕਰਤਾ ਫੋਨ?
ਹਾਂ, ਹਾਈਵੇ ਵਾਲੇ ਆ ਗਏ, ਹਾਈਡਰਾ ਆ ਰਿਹਾ ਉਹਦੇ ਪਿੱਛੇ। ਜਿੱਦਾਂ ਹੀ ਉਹ ਆਉਂਦਾ ਹੋਏ ਕੱਢ ਕੇ ਤੇ ਦੇਖਦੇ ਆ ਕਿ ਕੀ ਹਾਲਾਤ ਕੀ ਆ।
ਹਾਦਸਾ ਵਾਪਰਿਆ ਕਿੱਦਾਂ, ਕਾਰਨ ਕੀ ਹੈ?
ਇਹਦਾ ਟਾਇਰ ਫਟਿਆ, ਇੱਕ ਡਰਾਈਵਰ ਸਾਈਡ ਦਾ ਟਾਇਰ ਫਟਿਆ, ਉਹ ਨਾਲ ਹੀ ਉਹ ਇੱਧਰ ਨੂੰ ਥੱਲੇ ਡਿੱਗ ਗਿਆ।
ਇਹ ਜਾ ਕਿੱਥੇ ਰਹੇ ਸੀਗੇ?
ਇਹ ਆਏ ਜੰਮੂ ਤੋਂ ਆਏ ਤੇ ਅੱਗੇ ਜਾ ਰਹੇ ਰਾਜਸਥਾਨ ਚ ਸ਼ਾਇਦ, ਇੱਧਰ ਨੂੰ ਕਿਤੇ ਜਾ ਰਹੇ ਸੀ। ਅਜੇ ਪੂਰੀ ਇਹਦੀ ਇਨਫੋਰਮੇਸ਼ਨ ਨਹੀਂ ਮਿਲੀ, ਜਿੱਦਾਂ ਮਿਲਦੀ ਆ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਬੀਤੇ ਦਿਨੀ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਮਚਰਾਵਾਂ ਵਿਖੇ ਡੇਅਰੀ ਦੇ ਬਾਹਰ ਅੱਗ ਸੇਕ ਰਹੇ ਨੌਜਵਾਨ ਤੇ ਤਿੰਨ ਮੋਟਰਸਾਈਕਲ ਸਵਾਰ ਗੋਲੀਆਂ ਚਲਾ ਕੇ ਫਰਾਰ ਹੋ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਰਾਜਵੀਰ ਨਾਂ ਦਾ ਨੌਜਵਾਨ ਪੁਲਿਸ ਵੱਲੋਂ ਹਥਿਆਰ ਸਮੇਤ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਹੁਣ ਗੋਲੀ ਚਲਾਉਣ ਵਾਲੇ ਮੇਨ ਸ਼ੂਟਰ ਅਮਨ ਨਾਮ ਦੇ ਨੌਜਵਾਨ ਨੂੰ 550 ਗ੍ਰਾਮ ਹੈਰੋਇਨ ਸਮੇਤ ਸ਼੍ਰੀ ਹਰਗੋਬਿੰਦਪੁਰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ।
ਪਾਰਟੀ ਜਿਹਦੀ ਨਿਗਰਾਨੀ ਗੁਰਕੇਵਲ ਸਿੰਘ ਸਬ ਇੰਸਪੈਕਟਰ, ਉਹ ਤਲਾਸ਼ ਬਾ ਭੈੜੇ ਪੁਰਸ਼ਾਂ ਦੇ ਸਬੰਧ ਵਿੱਚ ਏਰੀਆ ਵਿੱਚ ਘੁੰਮ ਰਹੀ ਸੀ। ਮੰਡੀ ਦੇ ਵਿੱਚੋਂ ਉਹਨਾਂ ਨੂੰ ਇੱਕ ਬੰਦਾ ਦਿਖਾਈ ਦਿੱਤਾ, ਜਿਹਨੂੰ ਸ਼ੱਕ ਦੀ ਬਿਨਾ ਤੇ ਰੋਕਿਆ। ਉਹਨੇ ਆਪਣਾ ਨਾਮ ਅਮਨ ਦੱਸਿਆ, ਜੋ ਕਿ ਇੱਥੇ ਹਰਗੋਬਿੰਦਪੁਰ ਦਾ ਰਹਿਣੇ ਵਾਲਾ। ਜਦੋਂ ਉਹਦੀ ਬੈਗ ਦੀ ਤਲਾਸ਼ੀ ਕੀਤੀ ਤੇ ਉਹਦੇ ਬੈਗ ਦੇ ਵਿੱਚੋਂ 550 ਗ੍ਰਾਮ ਹੀਰੋਇਨ ਬਰਾਮਦ।
ਜੋ ਅਸੀਂ ਮੁਕੱਦਮਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਇਹ ਅਮਨ ਉਹੀ ਵਿਅਕਤੀ ਆ ਜਿਸਨੇ ਕੁਝ ਕੁ ਦਿਨ ਪਹਿਲਾਂ ਮਚਰਾਵਾਂ ਵਿੱਚ ਇੱਕ ਵਿਅਕਤੀ ਤੇ ਗੋਲੀਆਂ ਚਲਾ ਕੇ ਉਹਨੂੰ ਜ਼ਖਮੀ ਕਰ ਦਿੱਤਾ ਸੀ ਤੇ ਸਾਡੀ ਪੁਲਿਸ ਪਾਰਟੀ ਇਹਦੇ ਮਗਰ ਲੱਗੀ ਹੋਈ ਸੀ। ਐਸਐਚਓ ਵਿਕਰਮ ਅਤੇ ਇਹਦੀ ਪਾਰਟੀ ਕਾਫੀ ਮੁਸਤੈਦ ਸੀ ਇਹਨੂੰ ਫੜਨ ਲਈ, ਪਰੰਤੂ ਇਹ ਸਾਡੇ ਕੋਲ ਇਹ ਪਹਿਲਾਂ ਵੀ ਸਾਨੂੰ ਥੋੜ੍ਹੀ ਜਿਹੀ ਇਨਫੋਰਮੇਸ਼ਨ ਸੀ ਕਿ ਐਨਡੀ ਦਾ ਕੰਮ ਕਰਦਾ ਹੈ ਤੇ ਇਹ ਹੁਣ ਸਾਡੇ ਡੱਕੇ ਆ ਗਿਆ। ਇਹਦਾ ਅਸੀਂ ਰਿਮਾਂਡ ਲਿਆ, ਹੁਣ ਇਹਦੀ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਜਿਹੜਾ ਹੀਰੋਇਨ ਹੈ ਇਹ ਕਿੱਥੋਂ ਲੈ ਕੇ ਆਇਆ ਅਤੇ ਅੱਗੇ ਇਹਨੇ ਕਿੱਥੇ ਸਪਲਾਈ ਕਰਨੀ ਹੈ। ਅਤੇ ਇਸ ਨਾਲ ਹੀ ਅਸੀਂ ਜਿਹੜਾ ਸਾਡਾ 307 ਵਿੱਚ ਸਾਨੂੰ ਦੋਸ਼ੀ ਵਾਂਟਡ ਹੈ, ਇਹਨੇ ਇੱਕ ਆਪਣੇ ਮਚਰਾਵਾਂ ਵਿੱਚ ਇੱਕ ਵਿਅਕਤੀ ਨੂੰ ਗੋਲੀਆਂ ਮਾਰੀਆਂ ਸੀ ਜੋ ਕਿ ਜ਼ਖਮੀ ਕਰ ਗਿਆ ਸੀ। ਇਸ ਨਾਲ ਦੇ ਪਹਿਲੇ ਅਸੀਂ ਦੋ ਬੰਦੇ ਫੜ ਲਏ, ਜਿਹਦੇ ਵਿੱਚ ਇੱਕ ਸੋਨੂ ਨਾਂ ਦਾ ਵਿਅਕਤੀ ਜੋ ਇੱਥੇ ਧੀਰੋਵਾਲ ਦਾ ਰਹਿਣ ਵਾਲਾ ਹੈ, ਉਹ ਜੇਲ੍ਹ ਦੇ ਵਿੱਚ ਅੰਦਰ ਸੀ। ਉਹਦੇ ਜਦੋਂ ਇਹ ਪਹਿਲਾਂ ਇੱਕ ਕਿਸੇ ਕੇਸ ਵਿੱਚ ਆਪਣਾ ਜਿਹੜਾ ਰਾਜਵੀਰ ਨਾਂ ਦਾ ਵਿਅਕਤੀ ਵੀ ਅਸੀਂ ਗ੍ਰਿਫਤਾਰ ਕੀਤਾ, ਉਹ ਪਹਿਲਾਂ ਜਦੋਂ ਜੇਲ੍ਹ 'ਚ ਗਿਆ ਤਾਂ ਉੱਥੇ ਉਹਦਾ ਕੰਟੈਕਟ ਹੋ ਗਿਆ ਅਤੇ ਜਿਹੜਾ ਸੋਨੂ ਨੇ ਇਸ ਆਪਣਾ ਜਿਹੜਾ ਮਚਰਾਵਾਂ ਵਾਲਾ ਵਿਅਕਤੀ ਆ ਉਹਨੂੰ ਗੋਲੀਆਂ ਮਾਰਨ ਲਈ ਉਸਕਾਇਆ, ਜੋ ਇਹਦੇ ਵਿੱਚ ਇਹ ਆਪਣਾ ਇਹ ਪਠਾਨ, ਇੱਕ ਰਾਜਵੀਰ ਤੇ ਇੱਕ ਚੋਬਰ ਨਾਂ ਦੇ ਵਿਅਕਤੀ ਨੇ ਉਹਨੂੰ ਗੋਲੀਆਂ ਮਾਰ ਕੇ ਜ਼ਖਮੀ ਕੀਤਾ ਸੀ। ਹੁਣ ਚੋਬਰ ਜਿਹੜਾ ਉਹ ਅਸੀਂ ਗ੍ਰਿਫਤਾਰ ਕਰਨਾ, ਉਹ ਸਾਡੀ ਗ੍ਰਿਫਤ ਤੋਂ ਬਾਹਰ ਹੈ, ਅਸੀਂ ਉਹਦੇ ਮਗਰ ਲੱਗੇ। ਸਰ, ਇਹਦੇ ਤੋਂ ਗੋਲੀ ਤੋਂ।
ਚੰਡੀਗੜ੍ਹ ਓਲੰਪਿਕ ਐਸੋਸੀਏਸ਼ਨ COA ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਅਹਿਮ ਫੈਸਲਾ ਸੁਣਾਇਆ ਹੈ। 17 ਜਨਵਰੀ 2025 ਨੂੰ ਜਸਟਿਸ ਕੁਲਦੀਪ ਤਿਵਾੜੀ ਦੇ ਬੈਂਚ ਨੇ ਐਸੋਸੀਏਸ਼ਨ ਦੀਆਂ ਚੋਣਾਂ ਮਾਰਚ 2025 ਵਿੱਚ ਕਰਵਾਉਣ ਦਾ ਹੁਕਮ ਦਿੱਤਾ ਸੀ ਤੇ 4 ਸਾਲਾਂ ਤੋਂ ਚੱਲ ਰਹੇ ਵਿਵਾਦ ਅਤੇ ਦੇਰੀ ਨੂੰ ਖਤਮ ਕਰਨ ਦੇ ਉਦੇਸ਼ ਨਾਲ ਇਹ ਫੈਸਲਾ ਲਿਆ ਗਿਆ।
क्या है जी, जो चंडीगढ़ ओलंपिक एसोसिएशन है उसमें अलग अलग गेम्स के जो मेंबर हैं, एफिलिएटेड यूनिट बोलते हैं हम उनको, 32 एफिलिएटेड यूनिट्स हैं गेम्स के, जिनके द्वारा ऑफिस बियरर्स जो हैं चंडीगढ़ ओलंपिक एसोसिएशन के वो इलेक्ट करे जाते हैं। हर 4 साल के बाद ये चुनाव होते हैं। लास्ट टू लास्ट जो इलेक्शंस हुए नवंबर 2016 में हुए थे, उसके बाद 2020 में ड्यू थे नवंबर 2020 में। लेकिन नवंबर 2020 में कोरोना की वजह से ये जो इलेक्शंस थे मार्च 21 में पोस्टपोन कर दिए थे। लेकिन मार्च 21 में दो अलग अलग इलेक्शंस हो गए। उस टाइम जो जनरल सेक्रेटरी थे महा सिंह जी, उन्होंने अलग से इलेक्शंस डिक्लेयर कर दिए और बजाज साहब उस टाइम प्रेसिडेंट थे, उन्होंने अलग से इलेक्शंस डिक्लेयर कर दिए। तो रघुवीर सिंह सोढी जो एक ग्रुप की तरफ से जनरल सेक्रेटरी बने थे, तो उन्होंने बजाज साहब के जो इलेक्शंस हुए थे उनको चैलेंज करा था रिट में। तो ये मामला लंबित था पिछले 4 साल से, लेकिन कोई डिसीजन नहीं आ रहा था। तो अभी जो वो 32 एसोसिएशंस की मैंने बात करी है, उसमें से 24 एसोसिएशन ने मिलके एक इंटरवीनिंग एप्लीकेशन कोर्ट में दायर करी कि कोर्ट की देखरेख में कोर्ट के निर्देशों से इलेक्शंस फ्रेश करवाए जाएं ताकि ये गुटबंदी खत्म हो सके।
तो 17 मार्च को, सॉरी, 17 जनवरी को ये जो मामला था, कोर्ट की जब विचाराधीन आया तो फाइनल केस को ही डिस्पोज ऑफ कर दिया है माननीय अदालत ने। उसमें डीसी चंडीगढ़ को निर्देश दिए हैं कि वो एडमिनिस्ट्रेटर अपॉइंट करेंगे और वो जो एडमिनिस्ट्रेटर हैं वो ही मार्च 2025 में वो इलेक्शंस करवाएंगे। इससे क्या होगा, एक तो गुटबाजी खत्म हो जाएगी और ऑफिस बेयरर जो हैं इलेक्टेड होंगे तो उससे यूनिफॉर्मिटी आएगी, बच्चों को भी पता चलेगा, स्पोर्ट्स पर्सन को भी, गेम्स एसोसिएशन को भी पता चलेगा कि उनके एक्चुअली इलेक्टेड बॉडी कौन सी है। अभी जो भी ऑफिस बेयरर्स हैं उनको निर्देश जारी कर दिए गए हैं कि वो जो भी रिकॉर्ड है चंडीगढ़ ओलंपिक एसोसिएशन का, वो एडमिनिस्ट्रेटर को वो सौंप देंगे। उसके बाद एडमिनिस्ट्रेटर है वो अपॉइंट करेंगे, चाहे वो रिटर्निंग ऑफिसर है या ऑब्जर्वर है, उनकी देखरेख में होंगे इलेक्शंस जो मार्च 2025 में होंगे।
ਬਟਾਲਾ ਵਿਖੇ ਦੋ ਧਿਰਾਂ ਦੀ ਹੋਈ ਲੜਾਈ, ਜਿਸ ਮਗਰੋਂ ਦੋਨੇ ਹੀ ਧਿਰਾਂ ਹਸਪਤਾਲ ਵਿਖੇ ਇਲਾਜ ਕਰਵਾਉਣ ਲਈ ਪਹੁੰਚਦੀ ਹੈ। ਜਦੋਂ ਇਲਾਜ ਕਰਵਾਉਣ ਪਹੁੰਚੀ ਤੇ ਹਸਪਤਾਲ ਦੇ ਅੰਦਰ ਹੀ ਚੱਲੇ ਤੇਜ਼ਧਾਰ ਹਥਿਆਰਾਂ ਤੇ ਡਾਂਗਾ ਸੋਟੇ, ਜਿਸ ਦੀ ਵੀਡੀਓ ਸਾਹਮਣੇ ਆਈ। ਜਿਸ ਮਗਰੋਂ ਜਦੋਂ ਦੋਵਾਂ ਧਿਰਾਂ ਨਾਲ ਗੱਲਬਾਤ ਕੀਤੀ ਤਾਂ ਦੋਨਾਂ ਨੇ ਇੱਕ ਦੂਜੇ ਤੇ ਇਲਜ਼ਾਮ ਲਗਾਏ। ਉਹਨਾਂ ਕਿਹਾ ਕਿ ਮਾਮੂਲੀ ਗੱਲ ਨੂੰ ਲੈ ਕੇ ਝਗੜਾ ਹੋਇਆ, ਪਰ ਇੱਕ ਦੂਸਰੇ ਨੇ ਇਲਜ਼ਾਮ ਲਗਾਏ ਕਿ ਸਾਡੇ ਨਾਲ ਨਾਜਾਇਜ਼ ਹੋਈ ਹੈ।
ਮੈਂ ਨਾ ਇਹਨਾਂ ਦੇ ਲੋਟਰੀ ਸਟਾਲ 'ਤੇ ਗਿਆ, ਰਣਜੀਤ ਦੇ ਅਤੇ ਮਹਾਜਨ ਦੇ। ਇਹਨਾਂ ਮੇਰਾ ਨਾ ਉੱਥੇ ਨੰਬਰ ਆਇਆ, ਇਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ ਪਹਿਲੇ। ਉੱਥੇ ਮੇਰੇ ਨਾਲ ਧੱਕਾ ਮੁੱਕੀ ਕੀਤੀ। ਬਾਅਦ 'ਚੋਂ ਮੈਂ ਅਲੀਆ ਰੋਡ 'ਤੇ ਚਲ ਗਿਆ, ਉੱਥੇ ਮੈਨੂੰ 20-25 ਜਣੇ ਪੈ ਗਏ। ਉੱਥੇ ਜਾ ਕੇ ਇਹਨਾਂ ਨੇ ਮੇਰੇ ਸਿਰ 'ਤੇ ਮਾਰੀ ਸੱਟ, ਲੱਤ 'ਤੇ ਮਾਰਿਆ ਦਾਤਰ। ਹਾਂਜੀ। ਫਿਰ ਭਾਜੀ ਆਪਾਂ ਇੱਥੇ ਸਿਵਲ ਹੋਸਪਿਟਲ ਮੈਨੂੰ ਮੇਰੇ ਭਾਜੀ ਐਡਮਿਟ ਕਰਾਉਣ ਆਏ ਸਿਵਲ ਹੋਸਪਿਟਲ। ਇਹਨਾਂ ਨੇ ਫਿਰ ਕੀ ਨੇ ਮੇਰੇ ਦੂਜੇ ਭਾਜੀ ਦੇ ਵੀ ਸੱਟ ਲਾਈ, ਦਾਤਰ ਮਾਰੇ। ਇੱਥੇ ਸਿਵਲ ਹੋਸਪਿਟਲ ਸੀਸੀਟੀਵੀ ਕੈਮਰੇ ਵਿੱਚ ਇਹਨਾਂ ਦੀ ਵੀਡੀਓ ਵੀ ਬਣੀ ਹੋਈ ਹੈ ਸੀਸੀਟੀਵੀ ਸਿਵਲ ਹੋਸਪਿਟਲ। ਫਿਰ ਪੁਲਿਸ ਆਈ, ਉਹਨਾਂ ਨੇ ਆ ਕੇ ਰੋਕਿਆ ਇਹਨਾਂ ਨੂੰ। ਇਹਨਾਂ ਨੇ ਇੱਥੇ ਵੀ ਆ ਕੇ ਸਾਡੇ 'ਤੇ ਹਮਲਾ ਕੀਤਾ ਸੀ।
ਹਾਂਜੀ, ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ, ਇਹਨਾਂ ਦੇ ਪਰਚਾ ਹੋਣਾ ਚਾਹੀਦਾ, ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ, ਇਹਨਾਂ ਦੇ ਪਰਚਾ ਹੋਣਾ ਚਾਹੀਦਾ।
ਮੈਂ ਜਿਹੜਾ ਕਰਤੇ ਦਾ ਮੁੰਡਾ ਸੀ, ਉਹ ਲੱਗਾ ਉਹਦੇ 'ਚ, ਆਂਹਦਾ ਕਿ ਬਿਜਲੀ ਬੋਰਡ 'ਚ ਕੰਮ ਕਰਦਾ। ਉਹਨੇ ਮੇਰੇ ਕੋਲ 35,000 ਦੀ ਠੱਗੀ ਮਾਰੀ ਸੀ ਮੇਰੀ ਦੁਕਾਨ 'ਤੇ ਮੀਟਰ ਲਵਾਉਣ ਦੇ ਨਾਂ 'ਤੇ। ਅਤੇ ਬਾਅਦ ਦੇ ਵਿੱਚ ਉਹ ਕੱਲ੍ਹ ਅਸੀਂ ਤਿੰਨ ਚਾਰ ਜਣੇ ਆਪਣੀ ਦੁਕਾਨ 'ਤੇ ਬੈਠੇ ਹਾਂ ਅਤੇ ਰੋਟੀ ਪਾਣੀ ਛਕ ਕੇ ਹਟੇ ਹਾਂ ਅਤੇ ਸੱਜਣ ਆਏ ਸੀ ਅਤੇ ਦੁਕਾਨ 'ਤੇ ਆਇਆ ਅਤੇ ਮੁੰਡੇ ਯਾਰ ਦੋਸਤ ਨੇ ਕਿਹਾ ਇਹਨੂੰ ਕਿ ਤੂੰ ਉਹਦੇ ਪੈਸੇ ਨਹੀਂ ਦਿੰਦਾ। ਇਹਨੇ ਫਿਰ ਪਤਾ ਨਹੀਂ ਅਰਸ਼ੀ ਨੂੰ ਫੋਨ ਕੀਤਾ ਜਾਂ ਕਿਹਨੂੰ ਕੀਤਾ ਕਿ ਆਂਹਦਾ ਮਹਾਜਨ ਬੜੀ ਬਕਵਾਸ ਕਰਦਾ, ਇਹਦਾ ਮੈਂ ਮਾਂਜਾ ਲਾਹੁਣਾ ਹੈ। ਅਤੇ ਫਿਰ ਮੈਂ ਕਿਹਾ ਤੂੰ ਕਿੱਦਾਂ ਇਹਦਾ ਮਾਂਜਾ ਲਾਏਗਾ? ਅਤੇ ਉਹ ਮਾੜੀ ਮੋਟੀ ਦੁਕਾਨ 'ਤੇ ਤੂੰ ਤੂੰ ਮੈਂ ਮੈਂ ਹੋਈ ਆ ਸਾਡੀ ਦੁਕਾਨ ਦੇ ਉੱਤੇ। ਬਾਅਦ ਦੇ ਵਿੱਚ ਅਸੀਂ ਉਸ ਤੋਂ ਬਾਅਦ ਕੈਂਪ 'ਚ ਚਲ ਗਏ ਹਾਂ ਕਿ MC ਘਰ ਵੀ ਤੁਹਾਡੇ ਏਰੀਏ ਦਾ ਮੁੰਡਾ ਅਤੇ ਉਹਨਾਂ ਨਾਲ ਗੱਲਬਾਤ ਕਰਨਾ।
ਤੇ ਸੱਦੋ ਇਹਨਾਂ ਨੂੰ। ਇਹ ਮੁੜ ਕੇ ਅਰਸ਼ੀ ਹੁਣੀ ਆਣ ਕੇ, ਜਦੋਂ ਮੈਂ ਉੱਥੋਂ ਕੈਂਪ 'ਚੋਂ ਨਿਕਲਿਆ ਸੀ ਤੇ ਨਾਲ ਹੀ ਉਹ ਮਹਾਜਨ ਦੇ ਹੱਥੀਂ ਪੈ ਗਏ ਨੇ। ਪਹਿਲਾਂ ਅਸ਼ੋਕਾ ਮਾਰਕੀਟ 'ਚ ਉਹਦੀਆਂ ਲੱਤਾਂ ਬਾਹਾਂ ਦੇ ਬੇਸਬਾਲ ਮਾਰੇ ਆ।
ਕੀ ਨਾਂ ਸੀ ਉਹਨਾਂ ਦਾ ਤੇ ਕਿੰਨੇ ਜਾਣੇ ਸੀ ਤੁਹਾਡੇ ਤੇ ਜਿਨ੍ਹਾਂ ਨੇ ਹਮਲਾ ਕੀਤਾ?
ਉਹ ਮੇਰੇ ਹਿਸਾਬ ਨਾਲ ਪੰਜ ਸੱਤ ਜਾਣੇ ਸੀ, ਇੱਕ ਅਰਸ਼ੀ ਸੀ ਜੇ ਤੇ ਇੱਕ ਦਾ ਨਾਂ ਸੀ ਕੰਤੇ ਦਾ ਮੁੰਡਾ ਏ ਅਜੇ, ਜਿਹੜਾ ਜਿਹਦੇ ਕੋਲ ਅਸੀਂ 35,000 ਦੀ ਇਹਨੇ ਸਾਡੇ ਨਾਲ ਠੱਗੀ ਕੀਤੀ ਬਿਜਲੀ ਬੋਰਡ 'ਚ।
ਸਰ, ਬੀਤੀ ਦੇਰ ਸ਼ਾਮ ਰਾਤ ਸਮੇਂ ਇੱਕ ਝਗੜਾ ਹੋਇਆ, ਕੀ ਝਗੜਾ ਹੋਇਆ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਥੇ ਰਣਜੀਤ ਸਿੰਘ ਹੈ, ਆਪਣਾ ਡੇਰਾ ਰੋਡ ਤੇ ਉਹਦੀ ਦੁਕਾਨ ਹੈ ਜੀ, ਮੈਡੀਕਲ ਦੀ, ਦੇਸੀ ਦਵਾਈਆਂ ਦਿੰਦਾ। ਉਹ ਆਪਣੇ ਘਰ ਨੂੰ ਜਦ ਜਾ ਰਿਹਾ ਸੀ ਅਲੀਵਾਲ ਰੋਡ ਤੇ, ਉਹਨਾਂ ਨੂੰ ਦੂਸਰੀ ਪਾਰਟੀ, ਆਸ਼ੀਸ਼ ਪਾਰਟੀ ਸੀ, ਉਹਨਾਂ ਨੇ, ਉਹ ਮੋਟਰਸਾਈਕਲ ਤੇ ਸੀ, ਉਹਨੂੰ ਚੰਗੀ ਉਹਦੀ ਮਾਰ ਕੁਟਾਈ ਕੀਤੀ, ਮੋਟਰਸਾਈਕਲ ਵੀ ਭੰਨਿਆ। ਇਹ ਜਦੋਂ ਉੱਥੇ ਦਾਖਲ ਹੋ ਗਿਆ ਰਣਜੀਤ ਸਿੰਘ, ਤੇ ਉੱਥੇ ਆਪਣੇ ਬੇਟੇ ਨੂੰ ਨਾਲ ਲੈ ਗਿਆ ਤੇ ਨਾਲ ਆਪਣਾ ਨੌਕਰ ਗੌਰਵ ਨੂੰ ਵੀ ਲੈ ਗਿਆ ਸੀ, ਉੱਥੇ ਉਹਨਾਂ ਨੂੰ ਦਾਖਲ ਕਰਾਇਆ। ਉਸ ਤੋਂ ਬਾਅਦ ਵਿੱਚ ਦੂਸਰੀ ਪਾਰਟੀ ਜਿਹੜੀ ਆਸ਼ੀਸ਼, ਉਹਨਾਂ ਦੇ ਵੀ ਸੱਟਾਂ ਲੱਗੀਆਂ ਹੋਣਗੀਆਂ। ਉਹ ਜਦੋਂ ਉੱਥੇ ਆਏ ਨੇ ਤੇ ਉੱਥੇ ਇਹਨਾਂ ਦਾ ਇੱਕ ਵਾਰੀ ਫਿਰ ਕਾਫੀ ਝਗੜਾ ਹੋ ਗਿਆ ਆਸ਼ੀਸ਼ ਪਾਰਟੀ ਦਾ। ਉਹਦੇ ਵਿੱਚ ਇਹਨਾਂ ਦੇ ਹੋਰ ਲੱਗ ਗਈਆਂ ਸੱਟਾਂ ਤੇ ਆਸ਼ੀਸ਼ ਪਾਰਟੀ ਦੇ ਵੀ ਤਿੰਨ ਬੰਦਿਆਂ ਦੇ ਲੱਗ ਗਈਆਂ। ਆਸ਼ੀਸ਼ ਦੇ ਵਿੱਚ ਜਿਹੜੇ ਉਹਨਾਂ ਨੂੰ ਅਜੇ ਤੇ ਗੁਰਜੀਤ ਹੈਗੇ ਸੀ, ਜਿਹੜੇ ਕੁਲਵੰਤ ਰਾਜ ਗਾਂਧੀ ਕੈਂਪ ਦੇ ਸੀ, ਉਹਨਾਂ ਦੇ ਲੱਗੀਆਂ ਸੱਟਾਂ। ਤੇ ਪਲੱਸ ਇਹਦਾ ਜਦੋਂ ਦੂਸਰੀ ਵਾਰੀ ਜਿਹੜੀ ਲੜਾਈ ਹੋਈ, ਉਹਦੇ 'ਚ ਰਣਜੀਤ ਸਿੰਘ ਦਾ ਬੇਟਾ ਆਪਣਾ ਰਣਜੋਤ ਤੇ ਨਾਲ ਉਹਨਾਂ ਦਾ ਨੌਕਰ ਜਿਹੜਾ ਗੌਰਵ, ਉਹਦੇ ਵਿੱਚ ਸੱਟਾਂ ਲੱਗੀਆਂ ਨੇ ਤੇ ਐਮਐਲਆਰ ਕੱਟੀ ਅਜੇ ਤੱਕ ਐਮਐਲਆਰ ਰਿਸੀਵ ਨਹੀਂ ਹੋਈਆਂ। ਜਿਸ ਤਰ੍ਹਾਂ ਦੀ ਆਂਦੀ ਕਿ ਉਹਦੇ ਮੁਤਾਬਕ ਕਾਰਵਾਈ ਕਰਦੇ ਹਾਂ।
ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਨਵੀਂ ਪਹਿਲਕਦਮੀ ਕਰਦਿਆਂ ਵੱਖ-ਵੱਖ ਖੇਤਰਾਂ ਵਿੱਚ ਮੱਲਾਂ ਮਾਰਨ ਵਾਲੀਆਂ ਜ਼ਿਲ੍ਹੇ ਦੀਆਂ ਧੀਆਂ ਦੀਆਂ ਤਸਵੀਰਾਂ ਪਿੰਕ ਵਾਲ ਆਫ ਫੇਮ ਉੱਪਰ ਲਗਾਈਆਂ ਹਨ। ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਗੁਰਦਾਸਪੁਰ ਵਿਖੇ ਸਥਾਪਿਤ ਕੀਤੀ ਗਈ ਇਸ ਪਿੰਕ ਵਾਲ ਆਫ ਫੇਮ ਦਾ ਉਦਘਾਟਨ ਅੱਜ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਵੱਲੋਂ ਕੀਤਾ ਗਿਆ ਤੇ ਇਸ ਮੌਕੇ ਉਹਨਾਂ ਨਾਲ ਵਿਧਾਇਕ ਡਿਪਟੀ ਕਮਿਸ਼ਨਰ ਜਨਰਲ ਹਰਜਿੰਦਰ ਸਿੰਘ ਬੇਦੀ ਵੀ ਮੌਜੂਦ ਸਨ।
ਸਾਡਾ ਪੰਜਾਬ ਸਰਕਾਰ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਇੱਕ ਮੁਹਿੰਮ ਚੱਲ ਰਹੀ ਹੈ, ਜਿਹਦੇ ਤਹਿਤ ਅਸੀਂ ਵੱਖ-ਵੱਖ ਪ੍ਰੋਗਰਾਮ ਕਰ ਰਹੇ ਹਾਂ। ਲੋਹੜੀ ਦਾ ਵੀ ਪ੍ਰੋਗਰਾਮ ਕੀਤਾ ਸੀ। ਬੱਚੇ ਜਿਹੜੇ ਅੱਵਲ ਨੰਬਰ 'ਤੇ ਆਏ ਸੀ ਵੱਖ-ਵੱਖ ਖੇਤਰਾਂ ਦੇ ਵਿੱਚ, ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕੀਤਾ। ਤੇ ਅੱਜ ਡੀਪੀਓ ਤੇ ਏਡੀਸੀ ਜਨਰਲ ਸਾਡੇ, ਇਹਨਾਂ ਦੇ ਉਪਰਾਲੇ ਸਦਕੇ ਅਸੀਂ ਇੱਕ ਵਾਲ ਬਣਾਈ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੰਪਲੈਕਸ, ਜਿਹੜੀ ਕਿ ਬੱਚੀਆਂ ਇੱਥੇ ਗੁਰਦਾਸਪੁਰ ਜ਼ਿਲ੍ਹੇ ਦੀਆਂ ਨੇ, ਜਿਨ੍ਹਾਂ ਨੇ ਅਲੱਗ-ਅਲੱਗ ਖੇਤਰਾਂ ਵਿੱਚ ਬਹੁਤ ਨਾਮ ਰੋਸ਼ਨ ਕੀਤਾ ਆਪਣੇ ਜ਼ਿਲ੍ਹੇ ਦਾ ਵੀ ਤੇ ਆਪਣਾ ਵੀ। ਤਾਂ ਇਹ ਬਹੁਤ ਵਧੀਆ ਉਪਰਾਲਾ ਹੈ, ਇੱਕ ਬੜੀ ਇੰਸਪੀਰੇਸ਼ਨ ਮਿਲਦੀ ਹੈ। ਤੇ ਸਭ ਤੋਂ ਵਧੀਆ ਗੱਲ ਹੈ ਕਿ ਇੱਕ ਇਹਨਾਂ ਨੇ ਫਰੇਮ ਖਾਲੀ ਰੱਖਿਆ ਕਿ ਐਨੀਬਡੀ can be next. ਤਾਂ ਜਿਹੜੇ ਬੱਚੇ ਪੜ੍ਹ ਰਹੇ ਆ ਜਾਂ ਕਾਲਜ 'ਚ ਨੇ ਜਾਂ ਕਿਸੇ ਵੀ ਖੇਤਰ 'ਚ ਚੰਗਾ ਕੰਮ ਕਰ ਰਹੇ ਆ, ਉਹਨਾਂ ਲਈ ਇੰਸਪੀਰੇਸ਼ਨ ਹੈ ਕਿ ਉਹਨਾਂ ਦੀ ਵੀ ਕੱਲ੍ਹ ਨੂੰ ਫੋਟੋ ਇੱਥੇ ਲੱਗ ਸਕਦੀ ਹੈ। ਤੇ ਮੈਂ ਏਡੀਸੀ ਸਾਹਿਬ, ਡੀਪੀਓ ਤੇ ਸਾਰੇ ਪਰਮਿੰਦਰ ਸੈਣੀ ਜੀ ਤੇ ਸਾਰੇ ਬੱਚਿਆਂ ਨੂੰ ਬੜੀ ਵਧਾਈ ਦਿੰਦਾ ਤੇ ਇਹੀ ਉਮੀਦ ਕਰਦਾ ਵੀ ਸਾਡੀਆਂ ਬੱਚੀਆਂ ਹੋਰ ਵੱਧ ਚੜ੍ਹ ਕੇ ਹਰ ਖੇਤਰ 'ਚ ਅੱਗੇ ਆਉਣਗੀਆਂ ਤੇ ਆਪਣਾ ਨਾਮ ਰੋਸ਼ਨ ਕਰਨਗੀਆਂ।
ਬੱਚੇ ਦਾ ਮਨੋਬਲ ਵੀ ਵਧੇਗਾ ਇਸ ਦੇ ਨਾਲ ਜੀ?
ਹਾਂਜੀ, ਬਿਲਕੁਲ ਬਿਲਕੁਲ ਜੀ, ਮਨੋਬਲ ਹੀ ਤਾਂ ਵੱਧਦਾ ਹੈਗਾ, ਮੋਟੀਵੇਸ਼ਨ ਹੁੰਦੀ ਹੈ।
ਤੇ ਆਪਣੇ ਆਪਣੇ ਖੇਤਰ 'ਚ ਜਿਹ 'ਚ ਵੀ ਉਹ ਅੱਗੇ ਜਾਣਾ ਚਾਹੁੰਦੇ, ਅੱਗੇ ਜਾਣ। ਤੇ ਵੈਸੇ ਵੀ ਜਾ ਹੀ ਰਹੀਆਂ ਨੇ, ਅਸੀਂ ਦੇਖ ਰਹੇ ਹਾਂ ਤੇ ਸਾਡੀਆਂ ਬੱਚੀਆਂ ਬੇਟੀਆਂ ਮੁੰਡਿਆਂ ਨਾਲੋਂ ਜ਼ਿਆਦਾ ਅੱਗੇ ਜਾ ਰਹੇ ਨੇ ਹਰ ਖੇਤਰ, ਚਾਹੇ ਸਿਵਲ ਸਰਵਿਸ ਹੈ, ਚਾਹੇ ਇੰਜੀਨੀਅਰਿੰਗ ਹੈ, ਡਾਕਟਰ ਹੈ, ਵਕੀਲ ਹੈ ਜਾਂ ਕੋਈ ਹੋਰ ਅਦਾਰਾ ਹੈ। Thank you.
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।